ਸਮਾਜ ਦੇ ਮੇਨ ਬੰਦੇ ਹੁੰਦੇ ਜੋ ਸਿਆਣੇ ਆ, ਤਾਂ ਉਹਨਾਂ ਦਾ ਕੰਮ ਹੁੰਦਾ ਕਿਸੇ Dispute ਨੂੰ ਨਿਬੇੜਨਾ। ਮੈਂ ਵੀ ਪਿੰਡ ਦਾ ਲਗਭਗ 10 ਸਾਲ ਸਰਪੰਚ ਰਿਹਾ ਵਾਂ। ਮੇਰੇ ਸਮੇਂ ਦੌਰਾਨ ਪਿੰਡ ਦਾ ਇੱਕ ਵੀ ਕੇਸ ਕਦੇ ਮੈਂ ਥਾਣੇ 'ਚ ਨਹੀਂ ਪਹੁੰਚਣ ਦਿੱਤਾ। ਦੱਸਣਾ ਚਾਹੁੰਦਾ ਕਿ ਅਸੀਂ ਕੋਈ ਓਵਰਨਾਈਟ ਤਰੱਕੀ ਨਹੀਂ ਕੀਤੀ, ਬੜੀ ਲੰਬੀ ਮਿਹਨਤ, ਲਗਭਗ ਸਮਝੋ ਵੀ 35 36 ਸਾਲ ਦੇ ਵਿੱਚ।
ਮਸਲਾ ਹੁਣ ਕਿਤੇ ਈਗੋ ਹਰਟ ਦਾ ਹੋ ਗਿਆ, ਗੱਲ ਤਾਂ ਡੋਪ ਟੈਸਟ ਤੱਕ ਪਹੁੰਚ।
ਡੀਓ ਸਾਹਿਬ ਡੇਲੀ ਮੈਨੂੰ ਫੋਨ ਕਰ ਰਿਹਾ ਜੀ, ਅੱਜ ਵੀ ਉਹ ਬੱਚਾ ਸਕੂਲ ਦੇ ਗੇਟ 'ਚ ਇੱਥੇ ਆ ਕੇ ਬੈਠਾ ਰਿਹਾ, ਮੈਂ ਅੰਦਰ ਨਹੀਂ ਐਂਟਰ ਹੋਣ ਦਿੱਤਾ। ਮਤਲਬ ਮੈਨੂੰ ਤਾਂ ਸਮਝ ਨਹੀਂ ਆਉਂਦੀ ਜ਼ਿਲ੍ਹਾ ਪ੍ਰਸ਼ਾਸਨ ਦੀ, ਡੀਓ ਸਾਹਿਬ ਦੀ, ਵੀ ਕਿਸ ਤਰ੍ਹਾਂ ਤੁਸੀਂ ਮੇਰੇ ਤੇ ਦਬਾਅ ਪਾ ਰਹੇ ਹੋ। ਮਤਲਬ ਕਹਿਣ ਦਾ ਭਾਵ ਵੀ ਹਰ ਜਗ੍ਹਾ ਹੀ ਪੇਰੈਂਟਸ ਦੀ ਸ਼ਹਿ ਤੇ ਬੱਚਾ ਗਲਤ ਕੰਮ ਕਰਦਾ ਹੈ ਔਰ ਸਕੂਲ ਵਾਲੇ ਇਹਨੂੰ ਸਕੂਲ ਚੋਂ ਕੱਢਦੇ ਰਹੇ।
ਕੋਈ ਸਮੇਂ ਸੀ ਜਦੋਂ ਅਧਿਆਪਕ ਅਤੇ ਵਿਦਿਆਰਥੀ ਦਾ ਰਿਸ਼ਤਾ ਗੁਰੂ ਅਤੇ ਚੇਲੇ ਦਾ ਮੰਨਿਆ ਜਾਂਦਾ ਸੀ। ਇਸ ਰਿਸ਼ਤੇ ਦੇ ਵਿੱਚ ਮਾਂ-ਬਾਪ ਵੀ ਬਾਅਦ ਵਿੱਚ ਗਿਣੇ ਜਾਂਦੇ ਸਨ। ਜਦੋਂ ਦਾ ਵਿੱਦਿਆ ਦਾ ਨਵੀਨੀਕਰਨ ਹੋਇਆ, ਇਸ ਰਿਸ਼ਤੇ ਦੇ ਵਿੱਚ ਦਰਾਰ ਆ ਗਈ। ਉਸ ਦਰਾਰ ਨੂੰ ਦੇਖਦੇ ਹਾਂ ਕਿ ਅੱਜ ਕੋਈ ਵੀ ਅਧਿਆਪਕ ਆਪਣੇ ਵਿਦਿਆਰਥੀ ਨੂੰ ਕੁਝ ਵੀ ਕਹਿਣ ਦਾ, ਚੰਗਾ ਮਾੜਾ ਕਹਿਣ ਦਾ ਕੋਈ ਵੀ ਹੱਕ ਨਹੀਂ ਰੱਖ ਰਿਹਾ। ਅਜਿਹਾ ਹੀ ਇੱਕ ਡਰਾਮਾ, ਹਾਈ ਵੋਲਟੇਜ ਡਰਾਮਾ Kapurthala ਦੇ ਵਿੱਚ ਵਾਪਰਿਆ, ਜਦੋਂ ਇੱਕ ਵਿਦਿਆਰਥੀ ਆਪਣੇ ਸਕੂਲ ਦੇ ਖਿਲਾਫ, ਆਪਣੇ ਅਧਿਆਪਕਾਂ ਦੇ ਖਿਲਾਫ, ਆਪਣੇ ਸਕੂਲ ਦੀ ਮੈਨੇਜਮੈਂਟ ਦੇ ਖਿਲਾਫ ਟੈਂਕੀ ਦੇ ਉੱਤੇ ਚੜ੍ਹ ਜਾਂਦਾ ਹੈ ਔਰ ਦੇਖਦੇ ਹੀ ਦੇਖਦੇ ਕੁਝ ਹੀ ਦਿਨਾਂ ਦੇ ਵਿੱਚ ਇਹ ਪੂਰੀ ਜਿਹੜੀ ਕਹਾਣੀ ਹੈ, ਇਹ ਰਾਜਨੀਤੀ ਵਿੱਚ ਬਦਲ ਜਾਂਦੀ ਹੈ। ਇਸੇ ਹੀ ਟੌਪਿਕ ਤੇ ਇਹੋ ਹੀ ਵਿਸ਼ਾ ਹੈ ਅੱਜ ਸਾਡਾ, ਜਿਸ ਦੇ ਵਿੱਚ ਅਸੀਂ ਪਹੁੰਚੇ ਹਾਂ GD ਗੋਨੀਕਾ ਇੰਟਰਨੈਸ਼ਨਲ ਸਕੂਲ ਦੇ ਜਿਹੜੇ Chairman ਨੇ ਸਰਦਾਰ ਸੁਖਦੇਵ ਸਿੰਘ ਜੀ ਨਾਨਕਪੁਰ। ਪਹਿਲਾਂ ਸਵਾਗਤ ਕਰ ਲੈਂਦੇ ਹਾਂ, ਫਿਰ ਮਾਮਲੇ ਦੇ ਉੱਤੇ ਝਾਤ ਮਾਰਦੇ ਹਾਂ ਕਿ ਅਖੀਰ ਵਿੱਚ ਕੀ ਮਾਮਲਾ, ਪੂਰਾ ਮਾਮਲਾ ਕੀ ਹੈ। ਸੁਖਦੇਵ ਜੀ, ਸਵਾਗਤ ਹੈ ਤੁਹਾਡਾ News9 Punjab ਦੇ ਇਸ ਪਲੇਟਫਾਰਮ ਤੇ।
ਧੰਨਵਾਦ ਜੀ, ਧੰਨਵਾਦ ਜੀ, ਆਪ ਜੀ ਦਾ ਬਹੁਤ ਬਹੁਤ ਧੰਨਵਾਦ ਜੀ, ਔਰ ਆਪ ਜੀ ਨੂੰ ਜੀ ਆਇਆਂ ਨੂੰ ਕਿ ਤੁਸੀਂ ਆ ਕੇ ਸਾਨੂੰ ਆਪਣੇ ਵਿਚਾਰ ਪ੍ਰਗਟ ਕਰਨ ਦਾ ਮੌਕਾ ਦਿੱਤਾ ਹੈ।
ਸੁਖਦੇਵ ਜੀ, ਇੱਕ ਵਿਦਿਆਰਥੀ ਵੱਲੋਂ ਟੈਂਕੀ ਦੇ ਉੱਤੇ ਚੜ੍ਹ ਜਾਣਾ ਔਰ ਪੂਰਾ ਪ੍ਰਸ਼ਾਸਨ ਦੇ ਔਰ ਪੂਰੇ ਜ਼ਿਲ੍ਹੇ ਦਾ, ਜਦ ਕਿ ਜਿੱਥੋਂ ਜਿੱਥੇ ਤੱਕ ਇਹ ਖਬਰ ਪਹੁੰਚਦੀ ਆ, ਲੋਕਾਂ ਦਾ ਅਲਰਟ ਹੋਣਾ ਕਿ ਅਜਿਹਾ ਕੀ ਵਾਪਰਿਆ। ਪਹਿਲੀ ਨਿਗਾਹ ਦੇ ਵਿੱਚ ਇਹ ਬੜਾ ਮਸਲਾ ਗੰਭੀਰ ਲੱਗਿਆ। ਤੁਹਾਡੇ ਹੀ ਸਕੂਲ ਦਾ ਇੱਕ ਵਿਦਿਆਰਥੀ ਟੈਂਕੀ ਦੇ ਵਿੱਚ ਚੜ੍ਹਨਾ, ਇਸ ਤਰ੍ਹਾਂ ਦੀ ਕਿਉਂ ਨੌਬਤ ਆਈ?
ਦੇਖੋ ਜੀ, ਮੈਂ ਦੱਸਣਾ ਚਾਹੁੰਦਾ ਕਿ ਇਹ ਲੜਕਾ ਜਿਹੜਾ ਪਿਛਲੇ ਸਾਲ 2024-25 ਲਈ ਸਾਡੇ ਸਕੂਲ ਪਲੱਸ 1 ਕਲਾਸ ਦਾ ਵਿਦਿਆਰਥੀ ਸੀ, ਲਗਾਤਾਰ ਟੀਚਰਸ ਔਰ ਪ੍ਰਿੰਸੀਪਲ ਮੈਡਮ ਨਾਲ ਮਿਸਬਿਹੇਵ, ਬੱਚਿਆਂ ਨਾਲ ਲੜਾਈ ਝਗੜੇ ਕਾਰਨ ਇਸ ਬੱਚੇ ਨੂੰ ਸਤੰਬਰ 2024 ਦੇ ਵਿੱਚ ਸਕੂਲ ਦੇ ਵਿੱਚੋਂ ਸਸਪੈਂਡ ਕੀਤਾ ਗਿਆ ਸੀ। ਉਸ ਤੋਂ ਬਾਅਦ ਜ਼ਿਲ੍ਹਾ ਪ੍ਰਸ਼ਾਸਨ ਨੇ, ਜਿਹ 'ਚ ਮਾਨਯੋਗ ਡੀ ਸਾਹਿਬ ਨੇ ਵੀ ਸਾਨੂੰ ਬੇਨਤੀ ਕੀਤੀ ਕਿ ਇਸ ਬੱਚੇ ਦੇ ਸਾਲ ਨੂੰ, ਇਹਦੇ ਫਿਊਚਰ ਨੂੰ ਦੇਖਦਿਆਂ ਇਹਨੂੰ ਪਲੱਸ 1 ਜਿਹੜੀ ਕਲਾਸ ਪਾਸ ਕਰਵਾ ਦਿੱਤੀ ਜਾਵੇ। ਅਸੀਂ ਇਹਨੂੰ ਪਲੱਸ 1 ਦੇ ਐਗਜ਼ਾਮ ਦਿੱਤੇ ਔਰ ਇਸ ਬੱਚੇ ਨੇ ਪਲੱਸ 1 ਕਲਾਸ ਪਾਸ ਕੀਤੀ। ਉਸ ਤੋਂ ਬਾਅਦ ਅਸੀਂ ਇਸ ਬੱਚੇ ਨੂੰ ਸਕੂਲ ਦੇ ਵਿੱਚ ਐਨਰੋਲ ਨਹੀਂ ਕੀਤਾ। ਇੱਕ ਵੀ ਦਿਨ ਇਹ ਬੱਚਾ ਸਾਡੇ ਸਕੂਲ ਦੇ ਵਿੱਚ ਪਲੱਸ 2 ਕਲਾਸ ਦੇ ਵਿੱਚ ਨਹੀਂ ਆਇਆ।
ਕਾਰਨ ਇਹੀ ਸੀ ਕਿ ਬੱਚਾ ਮਤਲਬ ਇਹਦੇ ਘਰ ਦੇ ਜਿਵੇਂ ਇਹਨੂੰ ਸ਼ਹਿ ਦਿੰਦੇ ਸੀ ਕਿ ਸਕੂਲ ਦੇ ਵਿੱਚ ਆ ਕੇ ਸਕੂਲ ਦਾ ਮਾਹੌਲ ਖਰਾਬ ਕਰਦਾ ਸੀ। ਦੇਖੋ ਜੀ, ਜਦੋਂ ਸਕੂਲ ਦਾ ਮਾਹੌਲ, ਸਕੂਲ 'ਚ ਡਿਸਪਲਿਨ ਨਹੀਂ ਬਣੇਗਾ, ਬਾਕੀ ਬੱਚਿਆਂ ਦੇ ਫਿਊਚਰ ਤੇ ਵੀ, ਬਾਕੀ ਬੱਚਿਆਂ ਦੀ ਪੜ੍ਹਾਈ ਤੇ ਵੀ ਫਰਕ ਪਏਗਾ। ਸਾਡੇ ਸਕੂਲ ਦੇ ਸਾਰੇ ਪੇਰੈਂਟਸ ਜਾਣਦੇ ਆ, ਸਾਰੀਆਂ ਕਲਾਸਾਂ ਜਿਹੜੀਆਂ ਸੀਨੀਅਰ ਕਲਾਸਾਂ ਦੇ ਬੱਚਿਆਂ ਨੂੰ ਪਤਾ ਕਿ ਇਸ ਬੱਚੇ ਨੇ ਸਾਡੇ ਸਕੂਲ ਦਾ ਕਿੰਨਾ ਮਾਹੌਲ ਖਰਾਬ ਕੀਤਾ ਸੀ। ਮਜਬੂਰਨ ਸਾਨੂੰ ਇਸ ਬੱਚੇ ਨੂੰ ਸਕੂਲ ਚੋਂ ਕੱਢਣਾ ਪੈਂਦਾ ਹੈ। ਸਾਡੀ ਦੇਖੋ ਕਿਸੇ ਬੱਚੇ ਦਾ ਕੋਈ ਨਿੱਜੀ ਰੰਜਿਸ਼ ਤਾਂ ਹੈ ਨਹੀਂ। ਉਸੇ ਦੇ ਵਿੱਚ ਹੀ ਇਹਦੇ ਫਾਦਰ ਸਾਹਿਬ ਜਿਹੜੇ ਪਹਿਲਾਂ ਤਾਂ ਡੀਓ ਦਫ਼ਤਰ ਜਾ ਕੇ, ਡੀਸੀ ਦਫ਼ਤਰ ਜਾ ਕੇ, ਈਵਨ ਮੈਨੂੰ ਵੀ ਮੇਰੇ ਖਿਲਾਫ 7-8 ਝੂਠੀਆਂ ਸ਼ਿਕਾਇਤਾਂ ਕੀਤੀਆਂ, ਜਿਹਦੇ 'ਚ ਪ੍ਰਸ਼ਾਸਨ ਨੇ ਸਾਰੀਆਂ ਸ਼ਿਕਾਇਤਾਂ ਜਿਹੜੀਆਂ ਸੀਗੀਆਂ ਉਹਦੇ ਵਿੱਚ ਮੈਨੂੰ ਕਲੀਨ ਚਿੱਟ ਦਿੱਤੀ। ਉਹਨਾਂ ਦੇ ਵਿੱਚ ਇਸ ਬੰਦੇ ਨੇ ਇੱਥੇ ਤੱਕ ਇਲਜ਼ਾਮ ਵੀ ਲਾਤੇ ਕਿ ਮੇਰੇ ਤੇ ਐਸਸੀ ਐਕਟ, ਜਿਹਦੇ 'ਚ ਇਹਨੇ ਕਿਹਾ ਕਿ ਇਸ ਬੰਦੇ ਨੇ ਮੈਨੂੰ ਤੇ ਮੇਰੇ ਬੇਟੇ ਨੂੰ ਜਾਤੀ ਸੂਚਕ ਸ਼ਬਦ ਵਰਤੇ ਆ। ਮੈਂ ਦੱਸਣਾ ਚਾਹੁੰਦਾ ਕਿ ਇੱਕ ਪਾਸੇ ਤੇ ਬੰਦਾ ਕ੍ਰਿਸਚੀਅਨ ਬਣਿਆ ਹੋਇਆ ਵਾ, ਆਪਣੇ ਆਪ ਨੂੰ ਪਾਸਟਰ ਲਿਖਦਾ ਵਾ, ਦੂਸਰੇ ਪਾਸੇ ਮੇਰੇ ਖਿਲਾਫ ਜਾਤੀ ਸੂਚਕ ਸ਼ਬਦ ਦੀਆਂ ਸ਼ਿਕਾਇਤਾਂ, ਬੱਚੇ ਦੀ ਪੁੜਪੁੜੀ ਤੇ ਰਿਵਾਲਵਰ ਰੱਖ ਕੇ ਗੋਲੀ ਮਾਰ ਦੇਣ ਦੀਆਂ ਸ਼ਿਕਾਇਤਾਂ, ਜਿਹਦੇ ਵਿੱਚ ਸਾਰੇ ਕੋਤਵਾਲੀ ਥਾਣੇ ਦੇ ਸਰਦਾਰ ਕਿਰਪਾਲ ਸਿੰਘ ਐਸਐਚਓ ਸਾਹਿਬ ਔਰ ਸਬ ਜਿਹੜੇ DSP sub division, SP D, SP headquarter ਸਾਹਿਬ ਦੇ ਕੋਲ ਇਨਕੁਆਰੀਆਂ ਆਈਆਂ, ਜਿਹੜੀਆਂ ਸਾਰੀਆਂ ਇਨਕੁਆਰੀਆਂ ਦੇ ਵਿੱਚ ਮੈਨੂੰ ਕਲੀਨ ਚਿੱਟ ਮਿਲੀ। ਉਸ ਤੋਂ ਬਾਅਦ ਇਸ ਬੰਦੇ ਨੇ ਪੁਲਿਸ ਨੂੰ ਵੀ ਬਲੈਕਮੇਲ ਕਰਨ ਲਈ ਪੁਲਿਸ ਦੀ ਵੀ ਸ਼ਿਕਾਇਤ ਜਿਹੜੀ ਆ ਚੰਡੀਗੜ੍ਹ ਜਾ ਕੇ ਪਾ ਦਿੱਤੀ। ਮੈਂ ਸਮਝਦਾ ਕਿ ਇਹ ਬੰਦਾ ਆਪਣੇ ਬੱਚੇ ਨੂੰ ਗਲਤ ਕੰਮਾਂ ਲਈ ਸ਼ਹਿ ਦੇ ਰਿਹਾ ਵਾ। ਔਰ ਉਸ ਦਿਨ ਵੀ ਇਹਨਾਂ ਨੇ ਲਗਭਗ 20 ਕੁ ਬੰਦੇ ਇਕੱਠੇ ਕੀਤੇ। ਪਹਿਲਾਂ ਰਮਾਡਾ ਹੋਟਲ ਦੇ ਵਿੱਚ ਖਾਣਾ ਖਾਧਾ, ਉਸ ਤੋਂ ਬਾਅਦ ਸਾਰੇ ਬੰਦੇ ਇੱਕ ਕਾਫਲੇ ਦੀ ਸ਼ਕਲ ਦੇ ਵਿੱਚ ਸਿਵਲ ਹਸਪੀਟਲ ਦੇ ਬਾਹਰ ਆਉਂਦੇ ਆ। ਉੱਥੇ ਆ ਕੇ ਇੱਕ ਗੱਡੀ ਖੜੀ ਹੁੰਦੀ, ਜਿਹਦੇ ਵਿੱਚੋਂ ਇਹ ਬੱਚਾ ਉਤਰਦਾ ਤੇ ਟੈਂਕੀ ਤੇ ਜਾ ਕੇ ਚੜ੍ਹ ਜਾਂਦਾ ਵਾ। ਮਤਲਬ ਇਹ ਸਾਰਾ ਕੁਝ ਇਹਨਾਂ ਦੇ ਪੇਰੈਂਟਸ ਔਰ ਇੱਕ ਕਿਸਾਨ ਜਿਹੜਾ ਲੀਡਰ ਬਣਿਆ ਫਿਰਦਾ ਗੁਰਦੀਪ ਸਿੰਘ ਭੰਡਾਲ, ਜਾਲੀ ਕਿਸਾਨ ਲੀਡਰ। ਦੇਖੋ, ਨਾ ਤਾਂ ਉਹ ਕਿਸਾਨ ਵਾ, ਉਹ ਇੱਕ ਮਰਲੇ ਦੀ ਖੇਤੀ ਨਹੀਂ ਕਰਦਾ। ਮਤਲਬ ਕਿਸਾਨ ਲੀਡਰ ਬਣਨ ਲਈ ਖੇਤੀ ਕਰਦਾ ਹੋਣਾ ਬੰਦਾ, ਇੱਕ ਕਿਸਾਨ ਹੋਣਾ ਤਾਂ ਜ਼ਰੂਰੀ ਹੈ ਨਾ। ਜਿਹੜਾ ਬੰਦਾ ਟੀਚਰ ਨਹੀਂਗਾ, ਮਾਸਟਰ ਨਹੀਂ, ਉਹ ਟੀਚਰ ਯੂਨੀਅਨ ਦਾ ਪ੍ਰਧਾਨ ਕਿਵੇਂ ਬਣ ਸਕਦਾ, ਤੁਸੀਂ ਮੈਨੂੰ ਦੱਸੋ? ਔਰ ਉਹ ਸਭ ਕੁਝ ਉਹਨਾਂ ਬੰਦਿਆਂ ਦੀ ਸ਼ਹਿ ਤੇ ਹੋਇਆ।
ਸੁਖਦੇਵ ਜੀ, ਆਪਾਂ ਮੁੜ ਵਾਪਸ ਉਸ ਗੱਲ ਤੇ ਆ ਜਾਂਦੇ ਹਾਂ ਕਿ ਪਲੱਸ 1 ਦੇ ਵਿੱਚ ਤੁਹਾਡੇ ਕੋਲ Student ਆਉਂਦਾ ਹੈ ਕੀ ਉਸ ਤੋਂ ਪਹਿਲਾਂ ਤੁਹਾਡੇ ਕੋਲ ਉਹ Student ਨਹੀਂ ਸੀ?
ਜੀ। ਨਹੀਂ ਜੀ, ਮੇਰੇ ਕੋਲ ਸੀਗਾ। ਉਹ ਬੱਚਾ 9ਵੀਂ ਕਲਾਸ ਤੋਂ ਇਸ ਸਕੂਲ ਦੇ ਵਿੱਚ ਆਉਂਦਾ ਵਾ।
ਜੀ।
ਇਸ ਤੋਂ ਪਹਿਲਾਂ ਵੀ ਉਹ ਬੱਚਾ ਮੇਰੇ ਤੋਂ ਪਹਿਲੀ ਮੈਨੇਜਮੈਂਟ ਦੇ ਟਾਈਮ ਇਸ ਸਕੂਲ ਦੇ ਵਿੱਚ ਸੀ। ਉਸ ਟਾਈਮ ਵੀ ਇਹਨੂੰ ਇਸ ਸਕੂਲ ਤੋਂ ਕੱਢਿਆ ਜਾਂਦਾ ਵਾ, ਫਿਰ ਇਹ ਜਾਂਦਾ। ਉਸ ਤੋਂ ਪਹਿਲਾਂ ਮੈਂ ਇਹਦਾ ਪਿਛੋਕੜ ਦੱਸਣਾ ਚਾਹੁੰਦਾ ਕਿ ਬੱਚਾ ਕ੍ਰਾਈਸਟ ਕਿੰਗ ਸਕੂਲ ਚ ਦਾ ਵਿਦਿਆਰਥੀ ਸੀ, ਜਿੱਥੇ 2015 ਵਿੱਚ ਇਸ ਦੇ ਪਿਤਾ ਜੀ ਨੇ ਉਸ ਸਕੂਲ ਦੇ ਪ੍ਰਿੰਸੀਪਲ ਦੇ ਨਾਲ ਜਾ ਕੇ ਮਿਸਬਿਹੇਵ ਕੀਤਾ, ਉਹਨੂੰ ਗਾਲੀ ਗਲੋਚ ਕੀਤਾ, ਉਸ ਨੂੰ ਥ੍ਰੈਟ ਕੀਤਾ, ਜਿਹਦੇ ਵਿੱਚ ਪ੍ਰਿੰਸੀਪਲ ਨੇ ਇਸ ਬੰਦੇ ਦੇ ਖਿਲਾਫ FIR ਕਰਾਈ, ਇਹਦੇ ਪਿਤਾ ਜੀ ਦੇ ਖਿਲਾਫ। ਔਰ ਇਸ ਬੰਦੇ ਨੂੰ ਉਸੇ ਕੇਸ ਦੇ ਵਿੱਚ ਸਜ਼ਾ ਹੋਈ, 1 ਸਾਲ ਦੀ ਸਜ਼ਾ ਹੋਈ, ਜਿਹਦੀ ਮੈਂ FIR ਦੀ ਕਾਪੀ ਤੁਹਾਨੂੰ ਦੇ ਸਕਦਾ ਵਾਂ।
ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਚਲੋ ਉਸ ਕੇਸ ਨੂੰ ਅੱਗੇ ਫਿਰ ਦੁਬਾਰਾ ਜਿਹੜਾ ਸੈਸ਼ਨ ਕੋਰਟ ਦੇ ਵਿੱਚ ਚੱਲ ਰਿਹਾ ਵਾ, ਅੰਡਰ ਪ੍ਰੋਸੈਸ ਆ।
ਠੀਕ ਹੈ ਜੀ। ਮਤਲਬ ਮੈਂ ਦੱਸਣਾ ਇਹ ਚਾਹੁੰਦਾ ਕਿ ਉਸ ਤੋਂ ਬਾਅਦ ਇਹ ਸਕੂਲ ਸਾਡੇ ਸਕੂਲ ਚ ਐਡਮਿਸ਼ਨ ਹੋਈ, ਮੇਰੇ ਤੋਂ ਪਹਿਲੀ ਮੈਨੇਜਮੈਂਟ ਟਾਈਮ ਵੀ। ਫਿਰ ਇਸ ਤੋਂ ਬਾਅਦ ਇਹ ਆਨੰਦ ਸਕੂਲ ਗਿਆ, ਉਸ ਤੋਂ ਬਾਅਦ ਫਿਰ 2021 ਦੇ ਵਿੱਚ ਇਸ ਸਕੂਲ ਦੇ ਵਿੱਚ ਆਇਆ 9th class ਦੇ ਵਿੱਚ। ਮਤਲਬ ਕਹਿਣ ਦਾ ਭਾਵ ਵੀ ਹਰ ਜਗ੍ਹਾ ਹੀ ਪੇਰੈਂਟਸ ਦੀ ਸ਼ਹਿ ਤੇ ਬੱਚਾ ਗਲਤ ਕੰਮ ਕਰਦਾ ਹੈ ਔਰ ਸਕੂਲ ਵਾਲੇ ਇਹਨੂੰ ਸਕੂਲ ਚੋਂ ਕੱਢਦੇ ਰਹੇ।
ਇੱਕ ਵਿਦਿਆਰਥੀ ਤੁਹਾਡੇ ਕੋਲ ਤੁਹਾਡੇ ਸਕੂਲ ਦੇ ਵਿੱਚ ਪੜ੍ਹਦਾ ਹੈ, ਪਰੇਸ਼ਾਨ ਹੁੰਦਾ ਹੈ ਜਾਂ ਮੈਨੇਜਮੈਂਟ ਉਹਦੇ ਤੋਂ ਪਰੇਸ਼ਾਨ ਹੁੰਦੀ ਹੈ, ਇੱਕ ਵੱਡਾ ਖੇਡ ਹੋਈ ਕਿ ਬੱਚੇ ਦਾ ਇਹ ਟੈਂਕੀ ਦੇ ਉੱਤੇ ਚੜ੍ਹਨਾ, ਕਿ ਇਸ ਇਨ ਬਿਟਵੀਨ ਇੱਕ ਕਿਸਾਨ ਆਗੂ ਦਾ, ਮੈਂ ਸਿਰਫ ਇੰਨਾ ਜਾਣਨਾ ਚਾਹੁੰਦਾ ਕਿ ਉਹਨਾਂ ਦੀ ਐਂਟਰੀ ਕਿਸ ਤਰ੍ਹਾਂ ਹੁੰਦੀ ਹੈ ਇਸ ਪੂਰੀ ਖੇਡ ਦੇ ਵਿੱਚ?
ਦੇਖੋ ਜੀ, ਇਹ ਕਿਸਾਨ ਆਗੂ ਪਿਛਲੇ ਸਾਲ ਵੀ ਮੈਨੂੰ ਮੇਰੇ ਖਿਲਾਫ ਜਾ ਕੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲਦਾ ਰਿਹਾ, ਮੇਰੀਆਂ ਝੂਠੀਆਂ ਸ਼ਿਕਾਇਤਾਂ ਦੇ ਵਿੱਚ ਸ਼ਹਿ ਦਿੰਦਾ ਰਿਹਾ ਪੇਰੈਂਟਸ ਨੂੰ। ਇਹਨੇ ਕਦੇ ਵੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੇ ਕੋਲ ਆ ਕੇ ਬੈਠ ਕੇ ਇਸ ਚੀਜ਼ ਨੂੰ ਨਿਬੇੜਿਆ ਜਾਵੇ ਤੇ ਗਲਤ ਨੂੰ ਗਲਤ ਕਿਹਾ ਜਾਵੇ। ਮਤਲਬ ਕਿਸਾਨ ਜਾਂ ਕਿਸੇ ਪਾਰਟੀ ਦੇ ਜਿਹੜੇ ਲੀਡਰ ਹੁੰਦੇ ਆ, ਜਿਹੜੇ ਸਮਾਜ ਦੇ ਮੇਨ ਬੰਦੇ ਹੁੰਦੇ, ਜੋ ਸਿਆਣੇ ਆ, ਤਾਂ ਉਹਨਾਂ ਦਾ ਕੰਮ ਹੁੰਦਾ ਕਿਸੇ Dispute ਨੂੰ ਨਿਬੇੜਨਾ, ਨਾ ਕਿ ਉਸ ਚੀਜ਼ ਨੂੰ ਸ਼ਹਿ ਦੇ ਕੇ ਹੋਰ ਅੱਗੇ ਵਧਾਇਆ ਜਾਵੇ। ਮੈਂ ਵੀ ਪਿੰਡ ਦਾ ਲਗਭਗ 10 ਸਾਲ ਸਰਪੰਚ ਰਿਹਾ ਵਾਂ। ਮੇਰੇ ਸਮੇਂ ਦੌਰਾਨ ਪਿੰਡ ਦਾ ਇੱਕ ਵੀ ਕੇਸ ਕਦੇ ਮੈਂ ਥਾਣੇ 'ਚ ਨਹੀਂ ਪਹੁੰਚਣ ਦਿੱਤਾ ਸੀ। ਜੇ ਪਿੰਡ 'ਚ ਕੋਈ ਨਿੱਕੀ ਮੋਟੀ ਗੱਲ ਹੋਈ ਵੀ ਤਾਂ ਅਸੀਂ ਪਿੰਡ ਦੇ ਵਿੱਚ ਨਿਬੇੜੀ। ਮਤਲਬ ਮੈਂ ਸਮਝਦਾ ਕਿ ਉਸ ਬੰਦੇ ਲਈ ਵੀ ਇਹ ਬਹੁਤ ਮੰਦਭਾਗੀ ਗੱਲ ਹੈ ਕਿ ਉਸ ਬੰਦੇ ਨੇ ਇਸ ਚੀਜ਼ ਨੂੰ ਮੇਰੇ ਖਿਲਾਫ ਵਰਤਣ ਲਈ ਸ਼ਹਿ ਦੇ ਕੇ ਇਹ ਸਾਰਾ ਕੁਝ ਕਰਵਾਇਆ।
ਪਹਿਲਾਂ ਵੀ ਤੁਹਾਡੀ ਕੋਈ ਉਹਨਾਂ ਨਾਲ ਰੰਜਿਸ਼ ਹੈ?
ਨਹੀਂ ਜੀ, ਮੇਰੀ ਇੱਦਾਂ ਦੀ ਕੋਈ ਜਾਤੀ ਰੰਜਿਸ਼ ਕਿਸੇ ਨਾਲ ਨਹੀਂ ਜੀ। ਮੇਰੇ ਸਕੂਲ 'ਚ ਹੋਰ ਵੀ 300 ਬੱਚੇ ਪੜ੍ਹਦੇ ਆ, ਸਾਰੇ ਪੇਰੈਂਟਸ ਨਾਲ ਮੇਰਾ ਬਹੁਤ ਪਿਆਰ ਵਾ। ਅਸੀਂ ਕਿਸੇ ਸਾਡੇ ਬੱਚੇ ਨਾਲ ਕੋਈ ਜਾਤੀ ਰੰਜਿਸ਼ ਨਹੀਂ, ਸਾਡੇ ਲਈ ਸਾਰੇ ਸਾਡੇ ਬੱਚਿਆਂ ਵਾਂਗ ਵਾ ਜੀ, ਜਿੰਨੇ ਬੱਚੇ ਮੇਰੇ ਸਕੂਲ 'ਚ ਪੜ੍ਹਦੇ ਆ।
ਇਸ ਤੋਂ ਇਲਾਵਾ, ਇਸ Student ਤੋਂ ਇਲਾਵਾ ਵੀ ਕਦੀ ਕਿਸੇ ਹੋਰ Student ਨਾਲ ਤੁਹਾਡੀ ਪ੍ਰੋਬਲਮ ਆਈ ਹੋਵੇ?
ਨਹੀਂ ਜੀ, ਕਦੇ ਵੀ ਨਹੀਂ ਜੀ। ਤੁਸੀਂ ਪਤਾ ਕਰ ਸਕਦੇ ਆ, ਸਾਡੀ ਕਦੇ ਵੀ ਕਿਸੇ ਪੇਰੈਂਟਸ ਨਾਲ, ਬੱਚੇ ਨਾਲ ਕਦੇ ਵੀ ਕੋਈ ਗੱਲ ਨਹੀਂ ਹੋਈ। ਇੱਕ ਪਰਿਵਾਰ ਵਾਂਗ ਰਹਿੰਦੇ ਆ ਜੀ ਸਾਰੇ ਅਸੀਂ।
ਕਿਸਾਨ ਆਗੂ ਵੱਲੋਂ ਇਹ ਵੀ ਤੁਹਾਡੇ ਤੇ ਦੋਸ਼ ਲਾਏ ਗਏ ਕਿ ਸੁਖਦੇਵ ਸਿੰਘ ਉਹਨਾਂ ਨੇ ਨਸ਼ਾ ਵੇਚਿਆ, ਡਰੱਗ ਦੇ ਵਿੱਚ ਬੜਾ ਇਹਨਾਂ ਨੇ ਪੈਸਾ ਕਮਾਇਆ।
ਦੇਖੋ ਜੀ, ਜਿਹੜੇ ਬੰਦੇ ਦਾ ਆਪਣਾ ਹੀ ਕਿਰਦਾਰ ਕੋਈ ਨਹੀਂਗਾ, ਮੈਂ ਉਹਦੇ ਦੋਸ਼ਾਂ ਦੀ ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਸਫਾਈ ਨਹੀਂ ਦੇਣੀ ਚਾਹੁੰਦਾ। ਤੁਸੀਂ ਵੀ ਲਗਭਗ ਮੈਨੂੰ ਪਿਛਲੇ 35 ਸਾਲ ਤੋਂ ਜਾਣਦੇ ਹੋ ਸ਼ਰਮਾ ਜੀ, ਤੁਸੀਂ ਮੇਰੇ ਕਿਰਦਾਰ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਆ। ਹੋਇਆ ਇਹ ਹੈ ਜੀ, ਦੇਖੋ ਇਹ ਬੰਦਾ ਖੁਦ ਤੇ ਲੋਕਾਂ ਨੂੰ ਬਲੈਕਮੇਲ ਕਰ ਰਿਹਾ ਵਾ। ਕੋਈ ਇਹਦੀ ਕਿਸਾਨ ਯੂਨੀਅਨ ਨਹੀਂ, ਕੋਈ ਕਿਸਾਨ ਦਾ ਇਹਦਾ ਕੋਈ ਆਰਗੇਨਾਈਜੇਸ਼ਨ ਨਹੀਂ, ਕੋਈ ਜਿਹੜੀ ਰਜਿਸਟਰਡ ਆਰਗੇਨਾਈਜੇਸ਼ਨ ਹੋਵੇ। ਇਹ ਆਪੇ ਬਣਿਆ ਪ੍ਰਧਾਨ ਵਾ ਜੀ। ਮਤਲਬ ਕੋਈ ਇਹਦੀ ਜਥੇਬੰਦੀ ਦੇ ਕੋਈ 100-200 ਮੈਂਬਰ ਵੀ ਮੈਨੂੰ ਦਿਖਾ ਦੇਵੇ, ਕਿਤੇ ਰਜਿਸਟਰਡ ਹੋਈ ਦਿਖਾ ਦੇਵੇ। ਔਰ ਇਸ ਬੰਦੇ ਦੇ ਇਲਜ਼ਾਮਾਂ 'ਚ ਮੈਂ ਸਮਝਦਾ ਵੀ 1% ਵੀ ਸੱਚਾਈ ਨਹੀਂ। ਮੇਰੀ ਫੇਸਬੁੱਕ ਪ੍ਰੋਫਾਈਲ ਤੋਂ ਮੇਰੀਆਂ ਫੋਟੋਆਂ ਕੱਢੀਆਂ, ਝੂਠੀਆਂ ਤੇ ਮਨਘੜਤ ਕਹਾਣੀਆਂ ਬਣਾਈਆਂ। ਤੁਸੀਂ ਮੈਨੂੰ ਜਾਣਦੇ ਹੋ ਕਿ ਮੈਂ 1989 ਦੇ ਵਿੱਚ ਇਹ ਦੁੱਧ ਦੇ ਕੰਮ ਦਾ ਮਜ਼ਾਕ ਉਡਾ ਰਿਹਾ। ਦੇਖੋ ਜੀ, ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਜੀ।
ਅਸੀਂ ਮਿਹਨਤ ਕੀਤੀ। 1989 ਦੇ ਵਿੱਚ ਮੈਂ ਪਲੱਸ 1 ਕਲਾਸ ਦੇ ਵਿੱਚ ਰਣਧੀਰ ਕਾਲਜ ਦਾਖਲ ਹੋਇਆ।
ਔਰ ਮੈਂ ਆਪਣੇ ਸਾਈਕਲ ਦੇ ਪਿੱਛੇ, ਸਾਰੇ ਮੇਰੇ ਦੋਸਤ ਜਿਹੜੇ 45 ਸਾਲ ਪੁਰਾਣੇ, ਈਵਨ ਤੁਸੀਂ ਵੀ ਜਾਣਦੇ ਹੋਵੋਗੇ ਕਿ ਮੈਂ ਸਾਈਕਲ ਤੇ ਦੁੱਧ ਲੈ ਕੇ ਜਾਂਦਾ ਸੀ। ਮੈਨੂੰ ਕੋਈ ਇਹ 'ਚ ਸ਼ਰਮ ਮਹਿਸੂਸ ਨਹੀਂ ਕਿ ਮੈਂ ਮਿਹਨਤ ਕੀਤੀ ਆ, ਮਿਹਨਤ ਦੀ ਕੋਈ ਸ਼ਰਮ ਨਹੀਂ ਹੁੰਦੀ। ਮੈਂ ਉਸ ਤੋਂ ਬਾਅਦ ਸਕੂਟਰ ਲਿਆ 92 ਦੇ ਵਿੱਚ। 94 ਦੇ ਵਿੱਚ ਪ੍ਰਮਾਤਮਾ ਨੇ ਕਿਰਪਾ ਕੀਤੀ, ਮੈਂ ਇੱਕ ਜੀਪ ਲਈ ਜਿਸ 'ਚ ਮੈਂ ਦੁੱਧ ਢੋਣਾ ਸ਼ੁਰੂ ਕੀਤਾ। 97 ਦੇ ਵਿੱਚ ਮੈਂ ਪਹਿਲੀ ਗੱਡੀ ਟਾਟਾ 47 ਮਿਲਕ ਟੈਂਕਰ ਬਣਾਇਆ, ਜਿਹਦਾ ਨੰਬਰ ਮੈਂ ਦੱਸ ਦਿੰਦਾ, ਜ਼ਬਾਨੀ ਯਾਦ ਆ, PB09B8676। ਔਰ 98 ਦੇ ਵਿੱਚ ਮੈਂ ਦੂਜੀ ਗੱਡੀ ਲਈ PB07D2354। ਚਲੋ, ਉਸ ਤੋਂ ਬਾਅਦ ਅਸੀਂ ਲਗਾਤਾਰ ਮਿਹਨਤ ਕਰਦੇ ਗਏ। ਨਾਲ ਮੇਰੇ ਦੋ ਬ੍ਰਦਰ ਵੀ ਸੀਗੇ, ਮਤਲਬ ਜਿਨ੍ਹਾਂ ਨੇ ਲਗਾਤਾਰ ਅਸੀਂ ਮਿਹਨਤ ਕੀਤੀ ਤੇ ਚਲੋ ਵਾਹਿਗੁਰੂ ਨੇ ਕਿਰਪਾ ਕੀਤੀ।
ਸੁਖਦੇਵ ਜੀ, ਕੀ ਕਹੀਏ ਕਿ ਇਹ ਤਰੱਕੀ ਅੱਜ ਲੋਕਾਂ ਦੀਆਂ ਅੱਖਾਂ 'ਚ ਰੜਕਦੀ ਪਈ ਹੈ?
ਬਿਲਕੁਲ ਜੀ, ਕੁਝ ਲੋਕ ਹੁੰਦੇ ਆ ਜਿਨ੍ਹਾਂ ਨੂੰ ਜੈਲਸ ਹੁੰਦਾ ਵਾ ਜੇ ਕੋਈ ਤਰੱਕੀ ਕਰਦਾ। ਤੇ ਮੈਂ ਦੱਸਣਾ ਚਾਹੁੰਦਾ ਕਿ ਅਸੀਂ ਕੋਈ ਓਵਰਨਾਈਟ ਤਰੱਕੀ ਨਹੀਂ ਕੀਤੀ। ਬੜੀ ਲੰਬੀ ਮਿਹਨਤ, ਲਗਭਗ ਸਮਝੋ ਵੀ 35 36 ਸਾਲ ਦੇ ਵਿੱਚ ਅਸੀਂ ਇੱਥੇ ਤੱਕ ਪਹੁੰਚੇ ਆ। ਅਸੀਂ ਲਗਾਤਾਰ ਮਿਹਨਤ ਕੀਤੀ ਔਰ ਵਾਹਿਗੁਰੂ ਦਾ ਹਮੇਸ਼ਾ ਆਸ਼ੀਰਵਾਦ ਰਿਹਾ, ਤੁਹਾਡੇ ਵਰਗੇ ਵੀਰਾਂ ਦਾ ਆਸ਼ੀਰਵਾਦ ਰਿਹਾ। ਮਤਲਬ ਇਹ ਅਸੀਂ ਕੋਈ ਸ਼ਾਰਟਕਟ ਮੈਥਡ ਨਾਲ ਤਰੱਕੀ ਨਹੀਂ ਕੀਤੀ। ਮਤਲਬ ਲੰਬੀ ਮਿਹਨਤ ਤੋਂ ਬਾਅਦ ਪ੍ਰਮਾਤਮਾ ਨੇ ਚਲੋ ਸਾਡੇ ਤੇ ਕਿਰਪਾ ਕੀਤੀ ਤਾਂ ਅਸੀਂ ਇੱਥੇ ਤੱਕ ਪਹੁੰਚੇ ਆ। ਔਰ ਕੋਈ ਸਮਾਜ ਵਿਰੋਧੀ ਅਨਸਰ ਹੁੰਦੇ ਆ ਜਿਨ੍ਹਾਂ ਦਾ ਕੰਮ ਹੁੰਦਾ ਕਿ ਜੇ ਕੋਈ ਤਰੱਕੀ ਕਰਦਾ ਤਾਂ ਉਹਨੂੰ ਤੰਗ ਕਰੋ, ਉਹਨੂੰ ਬਲੈਕਮੇਲ ਕਰੋ। ਮਤਲਬ ਉਹਨਾਂ ਲੋਕਾਂ ਨੂੰ ਜ਼ਰੂਰ ਰੜਕਦੀ ਆ। ਬਾਕੀ ਮੇਰਾ ਸਮਾਜ ਦੇ ਵਿੱਚ ਮੇਰੇ ਵੀਰਾਂ ਦਾ ਬਹੁਤ ਸਾਥ ਹੁੰਦਾ ਮਿਲਦਾ ਵਾ। ਹਰ ਕੰਮ ਲਈ ਕੁਝ ਵੀ ਕਰੀਏ ਤੇ ਮੇਰਾ ਚਲੋ ਪ੍ਰਮਾਤਮਾ ਦੀ ਦਇਆ ਨਾਲ ਸਾਰਿਆਂ ਨਾਲ ਬਹੁਤ ਪਿਆਰ ਆ। ਹਾਂਜੀ।
ਇੱਕ ਤੁਸੀਂ ਦੇਖਿਆ ਹੋਣਾ ਕਿ ਉਸੇ ਹੀ ਪ੍ਰੈਸ ਕਾਨਫਰੰਸ ਦੇ ਵਿੱਚ ਤੁਹਾਡੇ ਤੇ ਇਲਜ਼ਾਮ ਲੱਗੇ ਕਿ ਸਰਦਾਰ ਸੱਜਣ ਸਿੰਘ ਚੀਮਾ, ਜਿਹੜੇ ਕਿ ਅਰਜਨਾ ਅਵਾਰਡੀ ਨੇ, ਮਾਣ ਹੈ ਸਾਡੇ Kapurthala ਜ਼ਿਲ੍ਹੇ ਦਾ, ਕਿਉਂ ਚਰਚਾ 'ਚ ਉਹਨਾਂ ਨਾਲ ਤੁਹਾਡੀਆਂ ਫੋਟੋਆਂ ਕਿਉਂ ਆਈਆਂ?
ਦੱਸੋ ਜੀ, ਸਰਦਾਰ ਸੱਜਣ ਸਿੰਘ ਚੀਮਾ ਅਰਜਨਾ ਅਵਾਰਡੀ ਹੈ ਔਰ ਇੰਡੀਆ ਦੇ ਜਿਹੜੇ ਮੇਨ ਪੰਜ ਪਲੇਅਰ ਆ, ਜਿਹੜੇ ਟੌਪ 5 ਪਲੇਅਰਸ, ਜੇ ਤੁਸੀਂ ਗੂਗਲ ਤੇ ਸਰਚ ਮਾਰੋ ਤਾਂ ਉਹਨਾਂ 'ਚ ਸਰਦਾਰ ਸੱਜਣ ਸਿੰਘ ਚੀਮਾ ਜੀ ਦਾ ਨਾਮ ਆਉਂਦਾ। ਮਤਲਬ ਇਹੋ ਜਿਹੀ ਸ਼ਖਸੀਅਤ ਦੇ ਨਾਲ ਜੇ ਮੇਰੀ ਫੋਟੋ ਆ ਗਈ, ਔਰ ਉਹ ਸਾਡੀ ਪਾਰਟੀ ਸ਼੍ਰੋਮਣੀ Akalidal 'ਚ ਵੀ ਰਹੇ ਆ ਜੀ। ਉਸ ਤੋਂ ਬਾਅਦ ਵੀ ਸਾਡੇ ਹਲਕੇ ਦੇ ਹੋਣ ਕਾਰਨ ਔਰ ਇੱਕ ਚੰਗੇ ਪਲੇਅਰ ਹੋਣ ਕਰਕੇ ਮੈਂ ਉਹਨਾਂ ਨੂੰ ਸਕੂਲ ਦੇ ਵਿੱਚ ਵੀ ਇਨਵਾਈਟ ਕੀਤਾ ਸੀਗਾ ਐਨੂਅਲ ਸਪੋਰਟਸ ਫੰਕਸ਼ਨ ਦੇ ਵਿੱਚ, ਤਾਂ ਕਿ ਮੇਰੇ ਬੱਚੇ ਉਹਨਾਂ ਵੱਲ ਵੇਖ ਕੇ ਇੱਕ ਮੋਟੀਵੇਟ ਹੋਣ। ਮਤਲਬ ਬੱਚੇ ਉਹਨਾਂ ਦੇ ਦੇਖ ਕੇ ਉਹਨਾਂ ਦੀ ਪਰਸਨੈਲਿਟੀ ਨੂੰ ਬੱਚੇ ਮੋਟੀਵੇਟ ਹੋਣ ਤਾਂ ਆਪਣੇ ਕੈਰੀਅਰ ਦੇ ਵਿੱਚ ਬੱਚੇ ਸਪੋਰਟਸ ਨੂੰ ਪਿਆਰ ਕਰਨ, ਖੇਡਾਂ 'ਚ ਅੱਗੇ ਵਧਣ। ਤੇ ਮੈਂ ਸਮਝਦਾ ਵੀ ਉਹਨਾਂ ਦੇ ਨਾਲ ਫੋਟੋ ਆਉਣਾ ਕੋਈ ਗੁਨਾਹ ਤਾਂ ਨਹੀਂ ਹੈਗਾ। ਸਮਾਜ ਦੇ ਵਿੱਚ ਆਪਾਂ ਰਹਿੰਦੇ ਆ, ਸਾਰੀਆਂ ਪਾਰਟੀਆਂ ਦੇ ਲੋਕ ਆਪਸ ਵਿੱਚ ਮਿਲਦੇ ਜੁਲਦੇ ਆ। ਮਤਲਬ ਇਹ ਕੋਈ ਗੁਨਾਹ ਤਾਂ ਨਹੀਂ ਹੈਗਾ ਜੇ ਮੇਰੀ ਸਰਦਾਰ ਸੱਜਣ ਸਿੰਘ ਚੀਮਾ ਜੀ ਨਾਲ ਫੋਟੋ ਆ ਗਈ ਆ ਤਾਂ।
ਅਟਵਾਲ ਸਾਹਿਬ ਦੀ ਗੱਲ ਕਰਦੇ ਆ, ਜੋਗਾ ਸਿੰਘ ਅਟਵਾਲ, ਜਿਹੜੇ ਉਹ ਉਸ ਲੜਕੇ ਦੇ ਪਿਤਾ ਜੀ ਨੇ।
ਹਾਂਜੀ।
ਕਦੀ ਉਹਨਾਂ ਨਾਲ ਹੁਣ ਕੋਈ ਲਾਸਟ ਤੇ ਰੀਸੈਂਟਲੀ ਕੋਈ ਮੁਲਾਕਾਤ, ਇਸ Dispute ਤੋਂ ਪਹਿਲਾਂ, ਜਿਹੜਾ ਤੁਹਾਡਾ ਟੈਂਕੀ ਵਾਲੇ Dispute ਤੋਂ ਪਹਿਲਾਂ ਦਾ ਕੋਈ ਆਪਸ ਵਿੱਚ ਕੋਈ ਨੈਗੋਸ਼ੀਏਸ਼ਨ, ਕੋਈ ਸਿਟਿੰਗ ਦਾ ਕੋਈ ਪ੍ਰੋਗਰਾਮ ਬਣਿਆ ਹੋਵੇ?
ਇਸ ਤੋਂ ਪਹਿਲਾਂ ਜੀ ਜਿਹੜੀ ਲਾਸਟ ਮੀਟਿੰਗ ਹੋਈ ਮੇਰੀ ਉਹਨਾਂ ਦੇ ਨਾਲ, ਉਹ ਡੀਓ ਆਫਿਸ ਦੇ ਵਿੱਚ ਡੀਓ ਸਾਹਿਬ ਦੀ ਹਾਜ਼ਰੀ ਦੇ ਵਿੱਚ, ਡਿਪਟੀ ਡੀਓ ਰਜੇਸ਼ ਭੱਲਾ ਜੀ ਦੀ ਹਾਜ਼ਰੀ ਦੇ ਵਿੱਚ ਹੋਈ, ਜਿਸ ਵਿੱਚ ਇਹਨੇ ਮੰਨਿਆ ਜੋਗਾ ਸਿੰਘ ਅਟਵਾਲ ਨੇ ਕਿ ਹੁਣ ਤੱਕ ਦੇ ਤੁਹਾਡੇ ਜਿੰਨੀਆਂ ਫੀਸਾਂ ਦੇ ਬਕਾਏ, ਉਹਦੀ ਮੈਂ ਤੁਹਾਨੂੰ ਕਾਪੀ ਵੀ ਦਿੰਦਾ ਵਾਂ ਕਿ ਮੈਂ ਸਾਰੀਆਂ ਫੀਸਾਂ ਤੁਹਾਡੀਆਂ ਸਕੂਲ ਦੀਆਂ ਕਲੀਅਰ ਕਰਵਾ ਦਿੰਦਾ ਕਿ ਤੁਸੀਂ ਮੇਰੇ ਬੱਚੇ ਦੀ ਰਜਿਸਟ੍ਰੇਸ਼ਨ ਭੇਜ ਦੇਵੋ।
ਔਰ ਮੈਨੂੰ ਜ਼ਿਲ੍ਹਾ ਪ੍ਰਸ਼ਾਸਨ ਨੇ, ਡੀਓ ਸਾਹਿਬ ਨੇ ਵੀ ਕਿਹਾ ਕਿ ਤੁਸੀਂ ਬੱਚੇ ਦਾ ਜਿਹੜਾ ਇੱਕ ਸਾਲ ਜਿਹੜਾ ਪਲੱਸ 1 ਦਾ ਵਾ, ਇਹ ਮਤਲਬ ਨਾ ਖਰਾਬ ਕੀਤਾ ਜਾਵੇ। ਮੈਂ ਉਹਨਾਂ ਦੀ ਬੇਨਤੀ ਮੰਨੀ, ਮੈਂ ਬੱਚੇ ਦੀ ਰਜਿਸਟ੍ਰੇਸ਼ਨ ਭੇਜ ਦਿੱਤੀ, ਪਰ ਲਿਖਤੀ ਸਮਝੌਤਾ ਕਰਨ ਦੇ ਬਾਵਜੂਦ ਵੀ ਉਸ ਬੰਦੇ ਨੇ ਸਾਡੇ ਸਕੂਲ ਦੀ ਕੋਈ ਫੀਸ ਜਮ੍ਹਾਂ ਨਹੀਂ ਕਰਵਾਈ ਔਰ ਉਹਦੇ ਬੱਚੇ ਨੇ ਜਿਹੜੇ ਉਹ 4-5 ਮਹੀਨੇ ਵੀ ਅਸੀਂ ਬਰਦਾਸ਼ਤ ਕੀਤਾ। ਤੁਸੀਂ ਸਾਡੇ ਸਕੂਲ 'ਚ ਆ ਕੇ ਬੱਚਿਆਂ ਨੂੰ ਪੁੱਛ ਸਕਦੇ, ਸਾਡੇ ਸਟਾਫ ਨੂੰ ਪੁੱਛ ਸਕਦੇ ਆ। ਉਹ 4-5 ਮਹੀਨੇ ਵੀ ਉਹਨੇ ਸਕੂਲ ਦੇ ਵਿੱਚ ਬਹੁਤ ਇਨਡਿਸਪਲਿਨ ਜਿਹੜਾ ਅਨੁਸ਼ਾਸਨਹੀਨਤਾ ਕੀਤੀ, ਜਿਹਦੇ ਕਰਕੇ ਸਾਨੂੰ ਮਜਬੂਰਨ ਉਹਨੂੰ ਸਕੂਲ ਤੋਂ ਕੱਢਣਾ ਪਿਆ।
ਸੁਖਦੇਵ ਜੀ, ਇਹ ਪੂਰਾ ਮਸਲਾ ਹੁਣ ਕਿਤੇ ਈਗੋ ਹਰਟ ਦਾ ਹੋ ਗਿਆ, ਇੱਕ ਵਿਦਿਆਰਥੀ ਦੇ ਭਵਿੱਖ ਦਾ ਹੈ, ਕੀ ਹੁਣ ਤੱਕ ਕਿਸ ਨਤੀਜਿਆਂ ਤੱਕ ਪਹੁੰਚੇ?
ਨਹੀਂ ਜੀ, ਦੇਖੋ, ਸਾਡੇ ਵਿੱਚ ਕੋਈ ਈਗੋ ਨਹੀਂ ਗੀ, ਪਰ ਸਾਡੇ ਲਈ ਆਪਣੇ ਸਕੂਲ ਦਾ ਜਿਹੜਾ ਮਾਹੌਲ ਆ, ਸਾਡੇ ਸਕੂਲ ਦਾ ਡਿਸਪਲਿਨ ਆ, ਇਹ ਬਣਾ ਕੇ ਰੱਖਣਾ ਬਹੁਤ ਜ਼ਰੂਰੀ ਆ। ਇੱਕ ਬੱਚਾ ਜਿਹੜਾ ਟੈਂਕੀ ਤੇ ਚੜ੍ਹ ਸਕਦਾ ਔਰ ਉਹਦਾ ਫਾਦਰ ਕਹਿ ਰਿਹਾ ਕਿ ਮੇਰਾ ਬੱਚਾ ਜਿਹੜਾ ਮੈਂਟਲੀ ਡਿਸਟਰਬ ਆ, ਔਰ ਉੱਥੇ ਇੱਕ ਜਿਹੜਾ ਨਸ਼ਾ ਛੁਡਾਊ ਕੇਂਦਰ ਦਾ ਜਿਹੜਾ ਇੰਚਾਰਜ ਇੱਕ ਆਇਆ ਸੁਪਰਵਾਈਜ਼ਰ, ਉਹ ਵੀ ਕਹਿ ਰਿਹਾ ਕਿ ਮੈਨੂੰ ਇਹ ਨਸ਼ੇ ਵਾਲਾ ਬੱਚਾ ਲੱਗ ਰਿਹਾ। ਉਹ ਨਾ ਟੈਂਕੀ ਤੇ ਚੜ੍ਹਿਆ ਸੀ ਪਿੱਛੇ ਬੰਦਾ, ਮੈਂ ਉਹਦੀ ਵੀਡੀਓ ਦੇਖੀ। ਮਤਲਬ ਉਸ ਬੰਦੇ ਦੀ ਵਰਡਿੰਗ ਇਹ ਆ ਕਿ ਨਸ਼ੇ ਵਾਲਾ ਬੱਚਾ ਲੱਗ ਰਿਹਾ ਵਾ। ਦੇਖੋ ਜੀ, ਅਸੀਂ ਆਪਣੇ ਸਕੂਲ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੇ, ਅਦਰਵਾਈਜ਼ ਸਾਡੇ 'ਚ ਕੋਈ ਈਗੋ ਪ੍ਰੋਬਲਮ ਕਿਸੇ ਤਰ੍ਹਾਂ ਦੀ ਨਹੀਂ ਹੈਗੀ, ਇਹੋ ਜਿਹੀ ਕੋਈ ਗੱਲ ਨਹੀਂ ਗੀ।
ਗੱਲ ਤਾਂ ਡੋਪ ਟੈਸਟ ਤੱਕ ਪਹੁੰਚ ਗਈ ਨਾ।
ਬਿਲਕੁਲ ਜੀ, ਜਦੋਂ ਹੁਣ ਬੱਚੇ ਤੇ ਇੰਨੇ ਇਲਜ਼ਾਮ ਲੱਗ ਰਹੇ ਆ, ਨਸ਼ਾ ਛੁਡਾਊ ਕੇਂਦਰ ਦਾ ਜਿਹੜਾ ਇੰਚਾਰਜ ਆ, ਉੱਥੇ ਸੁਪਰਵਾਈਜ਼ਰ ਆ, ਉਹ ਕਹਿ ਰਿਹਾ ਵਾ ਕਿ ਬੱਚਾ ਮੈਨੂੰ ਨਸ਼ੇੜੀ ਲੱਗਦਾ ਵਾ। ਜਦੋਂ ਬੱਚੇ ਤੇ ਦੇਖੋ ਇਦਾਂ ਦੀਆਂ ਲੱਗ ਰਿਹਾ ਤਾਂ ਅਸੀਂ ਉਹਨੂੰ ਸਕੂਲ 'ਚ ਕਿਵੇਂ ਰੱਖ ਸਕਦੇ? ਮੈਂ ਤੇ ਕਹਿੰਦਾ ਪ੍ਰਸ਼ਾਸਨ ਨੂੰ ਇੱਕ ਵਾਰੀ ਉਹਦਾ ਡੋਪ ਟੈਸਟ ਕਰਾ ਕੇ ਦੇਖਿਆ ਜਾਵੇ, ਠੀਕ ਹੈ ਨਾ? ਸਾਡੇ ਤੇ ਪ੍ਰਸ਼ਾਸਨ ਸਾਡੇ ਸਕੂਲ 'ਚ ਬਿਠਾਉਣ ਲਈ ਮਾਨਯੋਗ ਡੀਓ ਸਾਹਿਬ ਡੇਲੀ ਫੋਨ ਕਰ ਰਹੇ ਆ ਜੀ ਵੀ ਇਹਨੂੰ ਬੱਚੇ ਨੂੰ ਸਕੂਲ 'ਚ ਬਿਠਾ ਦਈਏ। ਮਤਲਬ ਕਿਵੇਂ ਪੋਸੀਬਲ ਆ ਵੀ ਇਹ ਬੰਦਾ ਸਾਡੇ ਦੇ ਇੱਕ ਪਾਸੇ ਤੇ ਇੰਨੇ ਇਲਜ਼ਾਮ ਲਾ ਰਿਹਾ ਸਕੂਲ ਪ੍ਰਸ਼ਾਸਨ ਤੇ ਸਕੂਲ ਤੇ, ਫਿਰ ਅਸੀਂ ਕਿਵੇਂ ਇਹਨੂੰ ਸਕੂਲ 'ਚ ਰੱਖ ਸਕਦੇ ਆ? ਮਤਲਬ ਸਾਡੇ ਅਸੀਂ ਸਕੂਲ ਚਲਾਉਣਾ ਵਾ, ਹੋਰ ਬੱਚੇ ਕਿੰਨੇ ਬੱਚਿਆਂ ਦਾ ਭਵਿੱਖ ਇਹਨਾਂ ਨਾਲ ਜੁੜਿਆ ਹੋਇਆ ਵਾ। ਮਤਲਬ ਪੇਰੈਂਟਸ ਕਿੱਥੇ ਬਰਦਾਸ਼ਤ ਕਰਨਗੇ ਇਹ ਚੀਜ਼ਾਂ ਕਿ ਉਹੀ ਬੱਚਾ ਜਿਹੜਾ ਸਾਡੇ ਤੇ ਇੰਨੇ ਇਲਜ਼ਾਮ ਲਾ ਰਿਹਾ ਵਾ, ਅਸੀਂ ਕਹਿ ਰਹੇ ਆ ਕਿ ਵੀ ਇਹ ਬੱਚੇ ਦਾ ਡੋਪ ਟੈਸਟ ਕਰਾਇਆ ਜਾਏ, ਉਹੀ ਬੱਚਾ ਧੱਕੇ ਨਾਲ ਸਾਡੇ ਸਕੂਲ 'ਚ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਮਤਲਬ ਇਹ ਕਿਸੇ ਤਰ੍ਹਾਂ ਵੀ ਸੰਭਵ ਨਹੀਂ ਹੈਗਾ ਵੀ ਉਸ ਬੱਚੇ ਨੂੰ ਅਸੀਂ ਦੁਬਾਰਾ ਸਕੂਲ ਦੇ ਵਿੱਚ ਲੈ ਲਈਏ।
ਮਜੀਠੀਆ ਸਾਹਿਬ ਨਾਲ ਤੁਹਾਡੀਆਂ ਫੋਟੋਆਂ ਜਾਂ ਬੀਬੀ ਉਪਿੰਦਰਜੀਤ ਕੌਰ ਨਾਲ ਫੋਟੋਆਂ, ਦੁੱਧ ਦੇ ਕੰਮ ਤੋਂ ਇੱਕ Education ਇੰਡਸਟਰੀ ਦੇ ਵਿੱਚ ਆਉਣਾ, ਕਿਸ ਤਰ੍ਹਾਂ, ਕਿਸ ਚੀਜ਼ ਨੂੰ ਸਮਝਦੇ ਹੋ? ਸਾਰੀ ਤੁਸੀਂ ਆਪਣੀ ਗਾਥਾ ਸੁਣਾਈ ਹੈ, ਲੇਕਿਨ ਇਸ ਮੁਕਾਮ ਤੇ ਆ ਕੇ ਇਸ ਤਰ੍ਹਾਂ ਦਾ ਹੱਲਾ ਗੁੱਲਾ ਹੋਣਾ ਜਿਹਦੇ ਵਿੱਚ ਪ੍ਰਸ਼ਾਸਨ ਵੀ ਪਰੇਸ਼ਾਨ ਆ ਅੱਜ ਦੀ ਡੇਟ 'ਚ।
ਜੀ ਜੀ ਦੇਖੋ ਜੀ, ਮੈਂ ਦੁੱਧ ਦਾ ਕੰਮ ਕਰਦਾ, ਇਹਦੇ 'ਚ ਕੋਈ ਮੈਨੂੰ ਸ਼ਰਮ ਨਹੀਂ ਗੀ। ਇੱਕ ਮਿਹਨਤ ਕਰ ਰਿਹਾ, ਇਸ ਤੋਂ ਇਲਾਵਾ ਮੈਂ ਹੋਰ ਵੀ ਆਪਣੇ ਕਾਰੋਬਾਰ ਕਰ ਰਿਹਾ ਵਾਂ, ਜਿਹਦੇ 'ਚ ਮੈਂ ਆਪਣਾ ਡੇਲੀ ਆਪਣਾ ਪਰਿਵਾਰ ਦੇ ਚਲਾਉਣ ਲਈ ਮਿਹਨਤ ਕਰ ਰਿਹਾ, ਖੇਤੀਬਾੜੀ ਵੀ ਕਰ ਰਿਹਾ ਅਸੀਂ। ਔਰ ਮੇਰਾ ਇੱਕ ਪੈਸ਼ਨ ਸੀਗਾ, ਮੇਰਾ ਇੱਕ ਸੁਪਨਾ ਸੀ ਕਿ ਮੈਂ ਆਪਣੇ ਇਲਾਕੇ ਨੂੰ ਵਧੀਆ Education ਜਿਹੜੀ ਆਪਣੇ ਬੱਚਿਆਂ ਨੂੰ ਦਵਾਈ ਜਾਵੇ, ਜਿਹਦੇ ਨਾਲ ਸਾਡੇ ਬੱਚੇ ਅੱਗੇ ਜਾ ਕੇ IAS, IPS ਚੰਗੀਆਂ ਜੌਬਸ ਦੇ ਵਿੱਚ ਜਾਣ। ਮੈਂ 2020 ਦੇ ਵਿੱਚ ਸਕੂਲ ਜਿਹੜਾ ਖਰੀਦਿਆ, ਇਹ ਆਕਸ਼ਨ ਹੋਈ ਸੀ ਜਿਹਦੇ 'ਚ ਮੈਂ ਸਾਰਾ ਕੁਝ ਇਸ ਸਕੂਲ ਦੇ ਰਾਈਟਸ ਲਏ। ਉਸ ਤੋਂ ਬਾਅਦ ਜੀ ਮੈਂ ਇਸ ਸਕੂਲ ਨੂੰ ਲਗਾਤਾਰ, ਤੁਸੀਂ ਦੇਖਿਆ ਹੋਣਾ ਕਿ ਜਦੋਂ ਤੋਂ ਮੈਂ ਸਕੂਲ ਖਰੀਦਿਆ, ਮੈਂ ਇਹਨੂੰ ਅਪਡੇਟ ਕਰਾ ਰਿਹਾ, ਇਹਦੇ ਹਰ ਚੀਜ਼ ਨੂੰ ਅਪਗ੍ਰੇਡ ਕੀਤਾ ਜਾ ਰਿਹਾ ਵਾ, ਬਿਲਡਿੰਗ ਨੂੰ ਵੀ ਕਰਾਇਆ, ਇਨਫਰਾਸਟ੍ਰਕਚਰ ਸਾਰੇ ਨੂੰ ਕਰਾਇਆ, ਵਧੀਆ ਸਟਾਫ ਰੱਖਿਆ ਵਾ। ਈਵਨ ਮੇਰੇ ਆਪਣੇ ਬੱਚੇ ਵੀ ਇਸ ਸਕੂਲ 'ਚ ਪੜ੍ਹਦੇ ਆ ਔਰ ਸਾਡੇ ਸਕੂਲ ਦੇ ਬੱਚੇ ਜਿਹੜੀ ਮਤਲਬ ਐਗਜ਼ਾਮੀਨੇਸ਼ਨ ਹੋ ਰਿਹਾ CBSE ਨੂੰ, ਉਹਨਾਂ 'ਚ ਬਹੁਤ ਵਧੀਆ ਨੰਬਰ ਲੈ ਕੇ ਪਾਸ ਹੋ ਰਹੇ ਆ। ਲਾਸਟ ਈਅਰ ਜਿਹੜਾ ਇਸ ਸਾਲ ਵੀ ਰਿਜ਼ਲਟ ਆਇਆ, ਸਾਡੇ ਬੱਚੇ ਦੇ ਡਿਸਟ੍ਰਿਕਟ ਤੋਂ ਸੈਕੰਡ ਪੋਜੀਸ਼ਨ ਆਈ, 99% ਮਾਰਕਸ ਜਿਹੜੇ ਸਾਡੇ ਬੱਚੇ ਦੇ ਆਏ। ਤੇ ਅੱਗੇ ਵੀ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਕਿ ਸਾਡੇ ਸਕੂਲ ਦੇ ਪੜ੍ਹਦੇ ਬੱਚੇ ਵਧੀਆ ਨੰਬਰ ਲੈ ਕੇ ਪਾਸ ਹੋਣ ਤੇ ਜ਼ਿੰਦਗੀ 'ਚ ਵੱਡੀਆਂ ਤਰੱਕੀਆਂ ਕਰਨ। ਦੂਸਰੀ ਗੱਲ ਤੁਸੀਂ ਕਹੀ ਕਿ ਲੀਡਰਾਂ ਦੇ ਨਾਲ ਤੁਹਾਡੀਆਂ ਫੋਟੋਆਂ ਆਈਆਂ ਜਾਂ ਤੁਸੀਂ ਪੋਲੀਟੀਕਲ, ਦੇਖੋ ਜੀ, ਜਦੋਂ ਅਸੀਂ ਸਮਾਜ ਲਈ ਕੰਮ ਕਰ ਰਹੇ ਹਾਂ, ਅਸੀਂ ਆਪਣੇ ਕਾਰੋਬਾਰ ਦੇ ਨਾਲ ਨਾਲ ਅਸੀਂ ਲੋਕ ਸੇਵਾ ਵੀ ਕਰ ਰਹੇ ਹਾਂ। ਹੁਣ ਹੜ੍ਹ ਆਏ ਸਾਡੇ ਹਲਕੇ ਦੇ ਵਿੱਚ ਸੁਲਤਾਨਪੁਰ ਲੋਧੀ 'ਚ, ਅਸੀਂ ਉੱਥੇ ਵੀ ਲਗਾਤਾਰ ਜਾ ਕੇ ਸੇਵਾ ਕਰ ਰਹੇ ਹਾਂ। ਸਿਆਸਤ 'ਚ ਆਉਣਾ ਕੋਈ ਮਾੜੀ ਗੱਲ ਨਹੀਂ ਗੀ। ਜੇ ਸੇਵਾ ਭਾਵਨਾ ਨਾਲ ਤੁਸੀਂ ਪੋਲਿਟਿਕਸ 'ਚ ਆਉਣੇ ਆ ਤੇ ਇਹਦੇ 'ਚ ਕੋਈ ਮੈਂ ਸਮਝਦਾ ਕੋਈ ਮਾੜੀ ਗੱਲ ਨਹੀਂ ਗੀ। ਸਰਦਾਰ ਬਿਕਰਮ ਸਿੰਘ ਮਜੀਠੀਆ ਸਾਡੇ ਪਾਰਟੀ ਦੇ ਲੀਡਰ ਆ, ਮੈਂ ਉਹਨਾਂ ਨਾਲ ਯੂਥ Akalidal ਦੇ ਵਿੱਚ ਲਗਭਗ 7-8 ਸਾਲ ਕੰਮ ਕੀਤਾ ਵਾ। ਮਜੀਠੀਆ ਸਾਹਿਬ ਇੱਕ ਬਹੁਤ ਚੰਗੇ ਇਨਸਾਨ ਆ। ਉਹਨਾਂ ਦੇ ਨਾਲ ਤਾਂ ਸਰਕਾਰ ਵੀ ਸਾਬਤ ਨਹੀਂ ਕਰ ਸਕੀ ਕਿ ਮਜੀਠੀਆ ਸਾਹਿਬ ਨੇ ਕਦੇ ਵੀ ਕਿਸੇ ਨਸ਼ਿਆਂ ਦੇ ਵਿੱਚ ਇਨਵੋਲਵ ਰਹੇ ਆ। ਈਵਨ ਸਰਕਾਰ ਨੇ ਜੇ ਝੂਠਾ ਪਰਚਾ ਵੀ ਕੀਤਾ ਤੇ ਉੱਥੇ ਹਾਈ ਕੋਰਟ ਦੇ ਤੁਸੀਂ ਕਮੈਂਟ ਦੇਖ ਲਿਓ। ਦੇਖੋ, ਜੇ ਮੇਰੀਆਂ ਮਜੀਠੀਆ ਸਾਹਿਬ ਨਾਲ ਫੋਟੋਆਂ ਆਉਂਦੀਆਂ ਵਾ, ਸਾਡੇ ਲੀਡਰ ਵਾ, ਜਾਂ ਮਾਨਯੋਗ ਡਾਕਟਰ ਪਿੰਦਰਜੀਤ ਕੌਰ ਨਾਲ ਮੇਰੀਆਂ ਫੋਟੋਆਂ ਦਿਖਾ ਕੇ ਬੰਦਾ ਮੇਰੇ ਤੇ ਇਲਜ਼ਾਮ ਲਾ ਰਿਹਾ ਵਾ, ਤਾਂ ਤੁਸੀਂ ਦੇਖ ਸਕਦੇ ਹੋ ਕਿ ਬੰਦੇ ਦੀ ਮਾਨਸਿਕਤਾ ਕੀ ਆ। ਮਤਲਬ ਡਾਕਟਰ ਪਿੰਦਰਜੀਤ ਕੌਰ ਜੀ ਇੱਕ ਬਹੁਤ ਵੱਡੇ ਜਿੱਦਾਂ ਐਜੂਕੇਸ਼ਨਿਸਟ ਸੀਗੇ, PhD ਪਾਸ, ਮਤਲਬ ਇਹੋ ਜਿਹੇ ਬੰਦਿਆਂ ਕੋਲੋਂ ਤਾਂ ਸਾਨੂੰ ਪ੍ਰੇਰਣਾ ਮਿਲਦੀ ਕਿ ਅਸੀਂ ਵੀ ਕੋਈ ਸਮਾਜ ਲਈ ਚੰਗਾ ਕਰੀਏ। ਮਤਲਬ ਜਿਹੜੇ ਬੰਦਿਆਂ ਤੇ ਫੋਟੋਆਂ ਦਿਖਾ ਕੇ ਇਲਜ਼ਾਮ ਲਾ ਰਿਹਾ ਵਾ। ਔਰ ਮੈਂ ਅਗਲੀ ਗੱਲ ਇਹ ਵੀ ਦੱਸਣੀ ਚਾਹੁੰਦਾ ਕਿ ਡਾਕਟਰ ਪਿੰਦਰਜੀਤ ਕੌਰ ਦੇ ਘਰ, ਮਤਲਬ ਇੰਨੇ ਇਮਾਨਦਾਰ ਸ਼ਖਸੀਅਤ ਆ ਵੀ ਉਹਨਾਂ ਦੇ ਘਰ ਗਲਤ ਬੰਦਾ ਐਂਟਰ ਹੋਣ ਦਾ ਵੀ, ਗਲਤ ਕਰਨਾ ਤੇ ਕੀ, ਉਹਨਾਂ ਘਰ ਦਰਵਾਜ਼ੇ ਦੇ ਅੰਦਰ ਐਂਟਰ ਨਹੀਂ ਹੋ ਸਕਦਾ ਗਲਤ ਕੰਮ ਲਈ। ਵੀ ਸ਼ਹਿ ਦੇਣ ਦੀ ਕਹਿ ਰਹੇ ਨੇ ਵੀ ਇਹਨਾਂ ਦੇ ਨਾਲ ਸ਼ਹਿ ਲੈ ਕੇ ਗਲਤ ਕੰਮ ਕੀਤੇ ਆ, ਉਹ ਗਲਤ ਬੰਦਾ ਉਹਨਾਂ ਦੇ ਦਰਵਾਜ਼ੇ ਦੇ ਅੰਦਰ ਐਂਟਰ ਨਹੀਂ ਹੋ ਸਕਦਾ। ਸੋ ਇਹਦੇ ਲਾਏ ਸਾਰੇ ਜਿਹੜੇ ਇਲਜ਼ਾਮ ਆ ਬੇਬੁਨਿਆਦ ਵਾ। ਅਸੀਂ ਆਪਣੀ ਮਿਹਨਤ ਨਾਲ ਤਰੱਕੀ ਕੀਤੀ ਆ, ਪਰਮਾਤਮਾ ਨੇ ਸਾਡੀ ਮਿਹਨਤ ਦਾ ਫਲ ਦਿੱਤਾ ਸਾਨੂੰ। ਇਸ ਜਿਹੇ ਲੋਕਾਂ ਦੇ ਕਹਿਣ ਨਾਲ ਸਾਨੂੰ ਕੋਈ ਫਰਕ ਨਹੀਂ ਪੈਂਦਾ। ਅਸੀਂ ਸਮਾਜ ਦੀ ਸੇਵਾ ਕਰ ਰਹੇ ਆ। ਅਸੀਂ ਪਿੰਡ ਦੀ ਵੀ 10 ਸਾਲ ਲਗਾਤਾਰ ਸੇਵਾ ਕੀਤੀ ਆ। ਸਾਨੂੰ ਸਾਰਾ ਇਲਾਕੇ ਵਿੱਚੋਂ ਸਾਡੇ ਬਾਰੇ ਪਤਾ ਕੀਤਾ ਜਾ ਸਕਦਾ ਕਿ ਸਾਡਾ ਕੀ ਕਿਰਦਾਰ ਆ ਤੇ ਇਲਜ਼ਾਮ ਲਾਉਣ ਵਾਲਿਆਂ ਦਾ ਕੀ ਕਿਰਦਾਰ ਆ।
ਸੁਖਦੇਵ ਜੀ, ਜੇ ਆਪਾਂ ਗੱਲ ਸ਼ੁਰੂ ਕਰਦੇ ਹਾਂ ਕਿ ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਸਕੂਲ ਨੂੰ ਚਲਾਉਂਦੇ ਹੋਏ?
ਮੈਨੂੰ ਲਗਭਗ ਜੀ 5 ਸਾਲ ਹੋ ਚੱਲੇ ਆ ਇਸ ਸਕੂਲ ਦੇ ਵਿੱਚ ਆਇਆ ਨੂੰ, ਔਰ 5 ਸਾਲ ਤੋਂ ਹੀ ਮੈਂ, ਤੁਸੀਂ ਮੇਰੀਆਂ ਈਵਨ ਸਕੂਲ ਦੀਆਂ ਬੈਲੈਂਸ ਸ਼ੀਟਾਂ ਵੀ ਦੇਖ ਸਕਦੇ ਆ ਕਿ ਮੈਂ ਇਸ ਸਕੂਲ ਚੋਂ ਕੁਝ ਕੱਢਿਆ ਨਹੀਂ, ਉਲਟਾ ਮੈਂ ਆਪਣੇ ਦੂਜੇ ਕਾਰੋਬਾਰਾਂ ਚੋਂ ਕੱਢ ਕੇ ਇਹਦੇ ਵਿੱਚ ਪੈਸੇ ਪਾਏ ਆ। ਮਤਲਬ ਇਹ ਬੰਦਾ ਵੀ ਆ ਕੇ ਮੇਰੇ ਨਾਲ ਆ ਜਾਵੇ ਤੇ ਇਹ ਵੀ ਪੈਸੇ ਪਾਵੇ, ਸਕੂਲ ਚਲਾ ਲਵੇ, ਜੇ ਕਹਿੰਦਾ ਵੀ ਸਕੂਲ ਸੇਵਾ ਲਈ, ਅਸੀਂ ਕਿਹੜੇ ਇਹਦੇ ਚੋਂ ਪੈਸੇ ਕੱਢੇ। ਮੈਂ ਇਹਨੂੰ ਸਗੋਂ ਗੁਰਦੀਪ ਸਿੰਘ ਭੰਡਾਲ ਨੂੰ ਫੋਨ ਤੇ ਵੀ ਗੱਲ ਦੱਸੀ ਸੀ ਵੀ ਭਰਾਵਾ ਆ ਜਾ, ਮੇਰੇ ਨਾਲ ਆ ਕੇ ਬਹਿ ਜਾ, ਤੂੰ ਕਹਿੰਦਾ ਤੁਸੀਂ ਸਕੂਲ ਮਾਫੀਆ ਵਾ, ਆ ਕੇ ਦੇਖ ਲੈ ਕਿ ਮੈਂ ਸਕੂਲ ਚੋਂ ਕਿੰਨੇ ਕੁ ਪੈਸੇ ਕੱਢੇ ਆ। ਉਲਟਾ ਮੈਂ ਆਪਣੇ ਦੂਸਰੇ ਕਾਰੋਬਾਰਾਂ ਚੋਂ ਕੱਢ ਕੇ, ਦੇਖੋ ਸਕੂਲ ਦੀ ਬਿਲਡਿੰਗ ਬਣੀ, ਸਟੇਡੀਅਮ ਬਣਿਆ, ਮਤਲਬ ਮੈਂ ਆਪਣੇ ਦੂਸਰੇ ਕਾਰੋਬਾਰਾਂ 'ਚੋਂ ਕੱਢ ਕੇ ਪੈਸੇ ਲਾ ਰਿਹਾ ਕਿ ਮੇਰਾ ਸਕੂਲ ਜਿਹੜਾ, ਮੇਰਾ ਸੁਪਨਾ ਕਿ ਨੰਬਰ 1 ਸਕੂਲ ਹੋਵੇ, ਇੱਥੇ ਦੇ ਵਧੀਆ ਰਿਜ਼ਲਟ ਆਉਣ, ਸਾਰਾ ਇਨਫਰਾਸਟ੍ਰਕਚਰ ਵਧੀਆ ਹੋਵੇ।
ਕਿੰਨੀ ਗਰੋਥ ਹੈ ਤੁਹਾਡੇ ਕੋਲ ਸਕੂਲ ਦੇ ਵਿੱਚ ਬੱਚਿਆਂ ਦੀ?
ਸਕੂਲ ਦੀ ਦੇਖੋ, ਜਿਸ ਤਰ੍ਹਾਂ ਮੈਂ ਸਕੂਲ ਟੇਕ ਓਵਰ ਕੀਤਾ ਸੀ, ਲਗਭਗ 50-60 ਬੱਚੇ ਸੀਗੇ। ਅੱਜ ਸਾਡੇ ਕੋਲ 300 ਤੋਂ ਉੱਪਰ ਬੱਚੇ ਹੋ ਗਏ ਜੀ।
ਜੀ।
ਹਾਂ, ਹੌਲੀ ਹੌਲੀ ਅਸੀਂ ਅੱਗੇ ਵਧ ਰਹੇ ਹਾਂ ਜੀ। ਮਤਲਬ ਅਸੀਂ ਕੁਆਲਿਟੀ ਤੇ ਜਿਹੜਾ ਧਿਆਨ ਦਿੱਤਾ ਹੈ, ਅਸੀਂ ਕੁਆਂਟੀਟੀ ਨਹੀਂ ਵੀ ਲਗਾਤਾਰ ਧੜਾ ਧੜ ਬੱਚੇ ਜਿਹੜੇ ਭਰ ਲਈਏ। ਅਸੀਂ ਵਧੀਆ Education ਦੇਣੀ ਆ, ਅਸੀਂ ਪੂਰਾ ਕੁਆਲਿਟੀ ਤੇ ਧਿਆਨ ਦੇ ਰਹੇ ਹਾਂ ਵੀ ਕੁਆਲਿਟੀ Education ਦਿੱਤੀ ਜਾਵੇ।
ਸੁਖਦੇਵ ਜੀ, ਲਾਸਟ ਸਵਾਲ, ਪ੍ਰਸ਼ਾਸਨ ਦਾ ਵੀ ਜ਼ੋਰ ਹੈ ਔਰ ਮੀਡੀਆ ਦੇ ਵਿੱਚ ਵੀ ਤੁਹਾਡੇ ਸਕੂਲ ਦੀ ਚਰਚਾ ਹੋ ਰਹੀ ਹੈ।
ਹਾਂਜੀ।
ਕੀ ਇਸ Student ਨੂੰ ਵਾਪਸ ਲਓਗੇ ਜਾਂ ਜੇ ਇਸ ਪ੍ਰੈਸ਼ਰ ਦਾ ਵਿਰੋਧ ਕਰੋਗੇ, ਆਪਣੇ ਸਟੈਂਡ ਤੇ ਕਾਇਮ ਰਹੋਗੇ?
ਬਿਲਕੁਲ ਨਹੀਂ ਜੀ, ਕਿਸੇ ਹਾਲਤ 'ਚ ਵੀ। ਦੇਖੋ, ਜੇ ਸਾਡਾ ਸਕੂਲ ਜਿੱਦਾਂ ਬੱਚਾ ਇਲਜ਼ਾਮ ਲਾ ਰਿਹਾ, ਉਹਦੇ ਮਾਤਾ ਪਿਤਾ ਇਲਜ਼ਾਮ ਲਾ ਰਿਹਾ, ਗੁਰਦੀਪ ਸਿੰਘ ਭੰਡਾਲ ਇਲਜ਼ਾਮ ਲਾ ਰਿਹਾ ਕਿ ਸਕੂਲ ਮਾਫੀਆ ਜੀ, ਸਕੂਲ 'ਚ ਆਹ ਗਲਤ ਹੋ ਰਿਹਾ ਜੀ, ਸਕੂਲ ਦੇ ਮਾਲਕ ਗਲਤ ਕੰਮ ਕਰ ਰਹੇ ਆ, ਫਿਰ ਸਾਡੇ ਸਕੂਲ 'ਚ ਐਡਮਿਸ਼ਨ ਲੈਣ ਲਈ ਦੁਬਾਰਾ ਕਿਉਂ ਦਬਾਅ ਪਾ ਰਿਹਾ ਵਾ? ਡੀਓ ਸਾਹਿਬ ਡੇਲੀ ਮੈਨੂੰ ਫੋਨ ਕਰ ਰਿਹਾ ਜੀ। ਅੱਜ ਵੀ ਉਹ ਬੱਚਾ ਸਕੂਲ ਦੇ ਗੇਟ 'ਚ ਇੱਥੇ ਆ ਕੇ ਬੈਠਾ ਰਿਹਾ, ਮੈਂ ਅੰਦਰ ਨਹੀਂ ਐਂਟਰ ਹੋਣ ਦਿੱਤਾ ਵੀ ਮੈਨੂੰ ਇੱਥੇ ਪੇਪਰ ਦਵਾਏ ਜਾਣ ਜੀ, ਮੈਨੂੰ ਇੱਥੇ ਲੈ ਜਾਣਾ। ਮੈਂ ਪੁੱਛਣਾ ਚਾਹੁੰਦਾ ਕਿ ਜਿਹੜਾ ਬੱਚਾ ਪੂਰਾ ਸਾਲ ਸਾਡੇ ਸਕੂਲ 'ਚ ਵੜਿਆ ਹੀ ਨਹੀਂ, ਮੈਂ ਡੀਓ ਸਾਹਿਬ ਨੂੰ ਪੁੱਛਣਾ ਚਾਹੁੰਦਾ, CBSE ਦੀ ਰਿਕੁਆਇਰਮੈਂਟ ਆ ਕਿ 75% ਅਟੈਂਡੈਂਸ ਹੋਣੀ ਹੈ ਜ਼ਰੂਰੀ ਆ ਐਗਜ਼ਾਮ ਦੇਣ ਲਈ, ਬੋਰਡ ਦਾ ਐਗਜ਼ਾਮ, CBSE board ਦਾ ਐਗਜ਼ਾਮ ਦੇਣ ਲਈ। ਮਤਲਬ ਮੈਨੂੰ ਤਾਂ ਸਮਝ ਨਹੀਂ ਆਉਂਦੀ ਜ਼ਿਲ੍ਹਾ ਪ੍ਰਸ਼ਾਸਨ ਦੀ, ਡੀਓ ਸਾਹਿਬ ਦੀ, ਵੀ ਕਿਸ ਤਰ੍ਹਾਂ ਤੁਸੀਂ ਮੇਰੇ ਤੇ ਦਬਾਅ ਪਾ ਰਹੇ ਆ ਵੀ ਇੱਥੇ ਇਹਨੂੰ ਬੱਚੇ ਨੂੰ ਦੁਬਾਰਾ ਵਾਪਸ ਲੈ ਲਓ ਜੀ। ਮਤਲਬ ਇੰਨੀ ਦੂਰ ਤੱਕ ਜਦੋਂ ਗੱਲ ਚੱਲ ਜਾਵੇ, ਮਤਲਬ ਇੰਨੇ ਇਲਜ਼ਾਮ ਲੱਗ ਜਾਣ, ਤੇ ਉਸ ਬੱਚੇ ਨੂੰ ਤੁਸੀਂ ਫੇਰ ਕਹਿੰਦੇ ਜੀ ਵਾਪਸ ਲੈ ਲਓ, ਕਦੇ ਵੀ ਪੋਸੀਬਲ ਨਹੀਂਗਾ ਜੀ, ਬਿਲਕੁਲ ਵਾਪਸ ਨਹੀਂ ਲਵਾਂਗੇ। ਸਾਡੇ ਖਿਲਾਫ ਜ਼ਿਲ੍ਹਾ ਪ੍ਰਸ਼ਾਸਨ ਨੇ ਜਿਹੜੀ ਕਾਰਵਾਈ ਕਰਨੀ ਕਰ ਲਵੇ, ਅਸੀਂ ਕੋਰਟ 'ਚ ਜਵਾਬ ਦੇਵਾਂਗੇ। ਹਾਈ ਕੋਰਟ ਵੀ ਜਾਣਾ ਪਿਆ, ਹਾਈ ਕੋਰਟ ਵੀ ਜਾਵਾਂਗੇ। ਮੈਂ ਡਰਨ ਵਾਲਾ ਨਹੀਂਗਾ ਇਹੋ ਜਿਹੀਆਂ ਗਿੱਦੜ ਭਭਕੀਆਂ ਤੋਂ ਕਿਸੇ ਦੀਆਂ ਤੋਂ।
ਸੁਖਦੇਵ ਜੀ, ਗੱਲ ਤਾਂ ਮੈਨੂੰ ਇਹ ਵੀ ਨਹੀਂ ਸਮਝ ਆਈ ਕਿ ਜਦੋਂ ਕੋਈ ਵੀ ਬੱਚਾ ਸਕੂਲ ਚੇਂਜ ਕਰਦਾ ਤੇ ਉਹਦੇ ਨਾਲ ਇੱਕ ਸਕੂਲ ਵੱਲੋਂ ਕਰੈਕਟਰ ਸਰਟੀਫਿਕੇਟ ਦਿੱਤਾ ਜਾਂਦਾ ਹੈ। ਜਦੋਂ ਇਹ ਬੱਚਾ ਕ੍ਰਾਈਸਟ ਕਿੰਗ ਸਕੂਲ ਤੋਂ ਇੱਥੇ ਆਇਆ ਤਾਂ ਕੀ ਇਹਦਾ ਕਰੈਕਟਰ ਸਰਟੀਫਿਕੇਟ ਇਹਦੇ ਨਾਲ ਨਹੀਂ ਆਇਆ?
ਨਹੀਂ ਜੀ, ਐਕਚੁਅਲੀ ਇਹ ਬੱਚਾ ਸਾਡੇ ਸਕੂਲ 2015 ਚ ਕ੍ਰਾਈਸਟ ਕਿੰਗ ਸਕੂਲ ਨੇ ਇਹਨੂੰ ਸਕੂਲ ਤੋਂ ਕੱਢ ਦਿੱਤਾ ਸੀਗਾ। ਉਸ ਵੇਲੇ ਦਾ ਮੈਨੂੰ ਪਤਾ ਨਹੀਂ, ਮੈਂ ਜਿਹੜਾ ਸਕੂਲ 2020 ਚ ਟੇਕ ਓਵਰ ਕੀਤਾ ਵਾ, ਉਸ ਟਾਈਮ ਇਸ ਬੱਚੇ ਨੇ ਕਿੱਥੇ ਐਡਮਿਸ਼ਨ ਲਈ ਮੈਨੂੰ ਉਹਦੇ ਬਾਰੇ ਨਹੀਂ ਪਤਾ ਜੀ। ਮਤਲਬ ਇਹ ਤੁਹਾਡੀ ਗੱਲ ਬਿਲਕੁਲ ਸਹੀ ਆ ਕਿ ਸਕੂਲ ਦਾ ਜਦੋਂ ਲਿਵਿੰਗ ਸਰਟੀਫਿਕੇਟ ਤੇ ਸਕੂਲ ਕਰੈਕਟਰ ਸਰਟੀਫਿਕੇਟ ਸਕੂਲ ਦਿੰਦਾ ਵਾ, ਕਈ ਵਾਰੀ ਮੇਰਾ ਖਿਆਲ ਸਕੂਲ ਇਸ ਕਰਕੇ ਕਹਿ ਦਿੰਦੇ ਕਿ ਅਸੀਂ ਬੱਚੇ ਦਾ ਭਵਿੱਖ ਕਿਉਂ ਖਰਾਬ ਕਰਨਾ, ਵੀ ਉਹ ਨਹੀਂ ਬੈਡ ਕਰੈਕਟਰ ਦਾ ਦਿੰਦੇ ਸਰਟੀਫਿਕੇਟ।
ਜੀ।
ਮਤਲਬ ਕਿਸੇ ਵੀ ਸਕੂਲ ਦੀ ਕਿਸੇ ਬੱਚੇ ਨਾਲ ਕੋਈ ਨਿੱਜੀ ਦੁਸ਼ਮਣੀ ਤਾਂ ਹੁੰਦੀ ਨਹੀਂਗੀ। ਤਾਂ ਮੈਂ ਸਮਝਦਾ ਕਿ ਜਿਹੜੇ ਬੱਚੇ ਦੇ ਨਾਲੋਂ ਵੀ ਬੱਚੇ ਦੇ ਪੇਰੈਂਟਸ ਉਹਨੂੰ ਗਲਤ ਕੰਮਾਂ ਲਈ ਸ਼ਹਿ ਦੇ ਰਹੇ ਆ, ਇਹ ਜ਼ਿਆਦਾ ਮੰਦਭਾਗੀ ਗੱਲ ਹੈ।
ਠੀਕ ਹੈ ਸੁਖਦੇਵ ਜੀ, ਸਾਡੇ ਨਾਲ ਗੱਲਬਾਤ ਕਰਨ ਦਾ ਬਹੁਤ ਬਹੁਤ ਧੰਨਵਾਦ ਜੀ।